ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰ ਸਾਂਝਾ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰੁਜ਼ਗਾਰ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ। ਰੁਜ਼ਗਾਰ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਮੁਰਦਾਬਾਦ।
ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੇ Max 24 Punjab ਨਿਊਜ਼ ਚੈਨਲ। ਅਸੀਂ ਖੜੇ ਹਾਂ ਸਿਵਲ ਹੋਸਪਿਟਲ ਤਰਨਤਾਰਨ। ਤੁਸੀਂ ਦੇਖ ਸਕਦੇ ਜੇ ਕਿ ਤੁਹਾਨੂੰ ਕੈਮਰਾਮੈਨ ਦਿਖਾਏਗਾ ਉੱਪਰ ਕਿ ਇੱਕ ਵਿਅਕਤੀ ਜਿਹੜਾ ਵਾ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਵਾ ਟੈਂਕੀ ਦੇ ਉੱਪਰ ਚੜਿਆ ਹੋਇਆ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਲੰਬੀਆਂ ਤਸਵੀਰਾਂ ਦੇ ਰਾਹੀਂ ਕਿ ਜਿਹੜਾ ਟੈਂਕੀ ਦੇ ਉੱਪਰ ਚੜਿਆ ਹੋਇਆ ਵਾ ਇੱਕ ਵਿਅਕਤੀ, ਉਹ ਜਿਹੜਾ ਵਾ ਕਿਸ ਕਾਰਨਾਂ ਨੂੰ ਚੜਿਆ। ਤੁਸੀਂ ਦੇਖ ਸਕਦੇ ਜੇ ਕਿ ਅਧਿਕਾਰੀ ਜਿਹੜੇ ਨੇ ਉਹ ਵੀ ਨਾਅਰੇਬਾਜ਼ੀ ਜਿਹੜੀ ਆ ਥੱਲੇ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਟੈਂਕੀ ਦੇ ਉੱਪਰ ਕਿਉਂ ਚੜਿਆ ਹੋਇਆ ਵਾ। ਹਰ ਜਿਹੜਾ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਆ, ਹਰ ਅਧਿਕਾਰੀ ਜਿਹੜਾ ਹੈ ਸੜਕਾਂ ਦੇ ਉੱਪਰ ਜਿਹੜਾ ਵਾ ਤੁਹਾਨੂੰ ਨਜ਼ਰ ਆਵੇਗਾ, ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਕਿ ਤਰਨ ਤਾਰਨ ਦੇ ਵਿੱਚ ਟੈਂਕੀ ਦੇ ਉੱਪਰ ਸਿਵਲ ਹੋਸਪਿਟਲ ਦੇ ਵਿੱਚ ਉੱਪਰ ਚੜਿਆ ਹੋਇਆ। ਮੇਰੇ ਨਾਲ ਅਧਿਕਾਰੀ ਮੌਜੂਦ ਹੈ, ਤੁਸੀਂ ਦੇਖ ਸਕਦੇ ਕਿ ਨਾਅਰੇਬਾਜ਼ੀ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਸਲਾ ਸਾਰਾ, ਕੀ ਮਾਮਲਾ। ਭਾਜੀ, ਆਪਣਾ ਕੀ ਨਾਮ ਜੀ ਪਹਿਲਾਂ?
ਰਮਨ ਕੁਮਾਰ ਮਲੋਟ ਜੀ, ਸੂਬਾ ਕਨਵੀਨਰ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਮਸਲਾ ਇੱਕੋ ਹੀ ਹੈ ਜੀ, ਹਰ ਘਰ ਦੇ ਵਿੱਚ ਜੋ ਤਰਾਸਦੀ ਹੈ, ਰੁਜ਼ਗਾਰ, ਰੁਜ਼ਗਾਰ ਪ੍ਰਾਪਤੀ ਦਾ ਮਸਲਾ ਹੈ। ਰੁਜ਼ਗਾਰ ਪ੍ਰਾਪਤੀ ਕਰਨ ਦੇ ਲਈ ਜਿਹੜਾ ਹੈਗਾ ਅਸੀਂ ਬਹੁਤ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਔਰ ਇੱਥੇ ਜਿਹੜਾ ਹੈਗਾ 11 ਅਕਤੂਬਰ ਨੂੰ ਇੱਥੋਂ ਦਾ ਜਿਹੜਾ ਮੰਤਰੀ ਲਾਲਜੀਤ ਭੁੱਲਰ ਹੈ ਔਰ ਇੱਥੋਂ ਦਾ ਕੈਂਡੀਡੇਟ ਹਰਮੀਤ ਹੈ, ਉਹ ਖੁਦ ਮਿਲ ਕੇ ਕਹਿੰਦਾ ਹੈ ਕਿ ਤੁਹਾਡੀ ਜਿਹੜਾ ਹੈਗਾ ਜਲਦੀ ਮੁੱਖ ਮੰਤਰੀ ਨਾਲ ਮੀਟਿੰਗ ਕਰਾ ਕੇ ਅਸੀਂ ਮੰਗਾਂ ਹੱਲ ਕਰਾਵਾਂਗੇ। ਆਖਰਕਾਰ ਸਾਨੂੰ 1 ਨਵੰਬਰ ਨੂੰ ਸਾਨੂੰ ਮਜਬੂਰ ਵਸ ਇੱਥੇ ਆ ਕੇ ਜਿਹੜਾ 2 ਨਵੰਬਰ ਨੂੰ ਧਰਨਾ ਦੇਣਾ ਪੈਂਦਾ ਹੈ। ਉਦੋਂ ਵੀ ਪ੍ਰਸ਼ਾਸਨ ਇਹ ਕਹਿ ਕੇ ਧਰਨਾ ਚੁਕਾਉਂਦਾ ਹੈ ਕਿ ਤੁਹਾਡੀ ਜਲਦੀ ਮੁੱਖ ਮੰਤਰੀ ਨਾਲ ਮੀਟਿੰਗ ਕਰਾ ਦਿੱਤੀ ਜਾਊਗੀ। ਅਸੀਂ 7 ਤਰੀਕ ਤੱਕ ਦਾ ਅਲਟੀਮੇਟਮ ਉਹਨਾਂ ਨੂੰ ਦਿੰਨੇ ਆ ਕਿ 7 ਤਰੀਕ ਤੱਕ ਜੇਕਰ ਤੁਸੀਂ ਮੀਟਿੰਗ ਨਹੀਂ ਕਰਾਉਂਦੇ ਤਾਂ ਮਜਬੂਰ ਵਸ ਕੋਈ ਨਾ ਕੋਈ ਜਿਹੜਾ ਬੇਰੁਜ਼ਗਾਰ ਆ ਕੋਈ ਨਾ ਕੋਈ ਸਟੈਪ ਚੱਕਣਗੇ। ਤਾਂ ਇਹ ਅਸੀਂ ਅੱਜ 11 ਵਜੇ ਦਾ ਸਮਾਂ ਦਿੱਤਾ ਹੋਇਆ ਸੀ ਗਾਂਧੀ ਪਾਰਕ ਦਾ, ਪਰ ਇਹ ਜੋ ਉੱਪਰ ਬੇਰੁਜ਼ਗਾਰ ਤੁਸੀਂ ਵੇਖ ਰਹੇ ਹੋ ਮਨੀਸ਼, ਇਹ ਆਪ ਹੁੰਦਰਾ ਹੋ ਕੇ, ਤੰਗ ਹੋ ਕੇ, ਸਤਾਇਆ ਹੋਇਆ ਖੁਦ ਇੱਥੇ ਆ ਕੇ ਜਿਹੜਾ ਟੈਂਕੀ ਤੇ ਚੜ੍ਹ ਚੁੱਕਿਆ ਰਾਤ ਦਾ।
ਜਿਹੜਾ ਤੁਸੀਂ ਕਹਿ ਰਹੇ ਕਿ ਸਾਡੀ ਲਾਲਜੀਤ ਭੁੱਲਰ ਨਾਲ ਵੀ ਗੱਲਬਾਤ ਹੋਈ ਆ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਤੁਹਾਨੂੰ?
ਦੇਖੋ, ਇੱਥੋਂ ਤਾਂ ਸਾਨੂੰ ਇਹ ਲੱਗਦਾ ਹੈ ਵੀ ਇੱਕ ਜੇਕਰ ਲੋਕਲ ਜਿਹੜਾ ਮੰਤਰੀ ਜਿਹਦੇ ਜਿਮਨੀ ਚੋਣ ਹੋ ਰਹੀ ਹੋਵੇ, ਜੇ ਉਹਦੇ ਕੋਲ ਇੰਨਾ ਵੀ ਜਿਹੜਾ ਹੈਗਾ ਅਖਤਿਆਰ ਨਹੀਂ ਕਿ ਮੁੱਖ ਮੰਤਰੀ ਨਾਲ ਬਿਠਾ ਕੇ ਜਿਹੜਾ ਹੈਗਾ ਗੱਲਬਾਤ ਕਰਾ ਸਕੇ, ਤਾਂ ਫਿਰ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਸਿਸਟਮ ਜਿਹੜਾ ਹੈਗਾ ਟੋਟਲੀ ਕਿਹਨੇ ਕੰਟਰੋਲ ਕੀਤਾ ਹੋਇਆ। ਮੁੱਖ ਮੰਤਰੀ ਤੋਂ ਸਿਰਫ 2 ਮਿੰਟ ਦਾ ਸਮਾਂ ਮੰਗਿਆ ਗਿਆ ਸੀਗਾ। 3 ਨਵੰਬਰ ਨੂੰ ਇੱਥੇ ਰੋਡ ਸ਼ੋਅ ਕਰਦੇ ਆ, ਕੱਲ ਵੀ ਇੱਥੇ ਰਹਿੰਦੇ ਆ, ਪਰਸੋਂ ਵੀ ਇੱਥੇ ਰਹਿੰਦੇ ਆ, ਹੋ ਸਕਦਾ ਅੱਜ ਵੀ ਇੱਥੇ ਨੇੜੇ ਤੇੜੇ ਹੋਣਗੇ। ਕਿ ਉਹਨਾਂ ਕੋਲ 2 ਮਿੰਟ ਦਾ ਸਮਾਂ ਜੇ ਬੇਰੁਜ਼ਗਾਰਾਂ ਵਾਸਤੇ ਨਹੀਂ, ਤਾਂ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਸਰਕਾਰ ਦੇ ਕੀ ਹਾਲਾਤ ਆ।
ਕੀ ਮੰਗਾਂ ਤੁਹਾਡੀਆਂ, ਮੁੱਖ ਮੰਗਾਂ ਕੀ ਹੈ ਤੁਹਾਡੀਆਂ?
ਮੁੱਖ ਮੰਗਾਂ ਸਿੰਪਲੀ ਅਸੀਂ ਰੁਜ਼ਗਾਰ ਮੰਗਦੇ ਆ।
ਸਿਹਤ ਮਹਿਕਮੇ ਤੇ ਸਿੱਖਿਆ ਮਹਿਕਮੇ ਦੇ ਵਿੱਚ, ਸਿੱਖਿਆ ਮਹਿਕਮੇ 'ਚ ETT ਤੋਂ ਲੈ ਕੇ NTT master cadre lecturer ਦੀ ਭਰਤੀ ਦਾ ਇਸ਼ਤਿਹਾਰ ਮੰਗਦੇ ਆ ਕਿ ਦਿੱਤਾ ਜਾਵੇ, ਕਿਉਂਕਿ 4 ਸਾਲਾਂ 'ਚ ਸਿੰਗਲ ਭਰਤੀ ਦਾ ਇਸ਼ਤਿਹਾਰ ਨਹੀਂ ਇਹਨਾਂ ਵੱਲੋਂ ਜਾਰੀ ਕੀਤਾ ਗਿਆ। ਇਸ ਦੇ ਨਾਲ ਇੱਕ ਬੀਐਡ ਜਿਹੜੀ ਹੈਗੀ ਤੋਂ ਬਾਅਦ ਬੀਏ ਦੇ ਵਿੱਚ ਸ਼ਰਤ ਲੱਗੀ ਹੋਈ ਹੈ ਜਿਹੜੀ 55% ਦੀ ਮਾਸਟਰ ਕੇਡਰ ਲਈ, ਉਹ ਜਿਹੜੀ ਰੱਦ ਕੀਤੀ ਜਾਵੇ, ਕਿਉਂਕਿ ਉਹ ਬੇਤੁਕੀ ਸ਼ਰਤ ਲੱਗੀ ਹੋਈ ਹੈ। ਓਵਰੇਜ ਜਿਹੜੇ ਇਹਨਾਂ ਨੇ ਵਾਅਦਾ ਕਰਦੇ ਰਹੇ ਸੀ ਹਮੇਸ਼ਾ ਕਿ ਅਸੀਂ ਉਮਰਾਂ ਦੇ ਛੋਟ ਦੇਵਾਂਗੇ, ਉਹ ਓਵਰੇਜ ਦਾ ਵਾਅਦਾ ਪੂਰਾ ਕਰੇ ਸੀਐਮ ਤੇ ਉਮਰ ਹੱਦ ਛੋਟ ਦੇ ਕੇ ਜਿਹੜਾ ਮੌਕਾ ਦੇਵੇ। ਇੱਕ ਮਲਟੀਪਰਪਜ਼ ਹੈਲਥ ਵਰਕਰ ਦਾ 270 ਪੋਸਟਾਂ ਦਾ ਇਸ਼ਤਿਹਾਰ ਆਇਆ ਹੋਇਆ, ਉਹਦੇ ਵਿੱਚ ਉਮਰ ਹੱਦ ਛੋਟ ਦੇਣੀ ਹੈ। ਉਮਰ ਹੱਦ ਛੋਟ ਦੇ ਕੇ ਉਸ ਨੂੰ ਜਿਹੜਾ ਹੈਗਾ ਕੰਪਲੀਟ ਕੀਤਾ ਜਾਵੇ, ਅਪਲਾਈ ਕਰਾਇਆ ਜਾਵੇ, ਉਮਰ ਹੱਦ ਜਿਹੜੇ ਲੰਘਾ ਚੁੱਕੇ ਆ। ਤੇ ਆਰਟ ਐਂਡ ਕਰਾਫਟ ਦੀ 250 ਭਰਤੀ ਦਾ ਇਸ਼ਤਿਹਾਰ ਜਿਹੜਾ ਆਇਆ ਹੋਇਆ, ਉਹਦਾ ਪੇਪਰ ਲੈ ਕੇ ਉਹ ਭਰਤੀ ਪੂਰੀ ਕੀਤੀ ਜਾਵੇ।
ਔਰ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਹਨ, ਸਰਕਾਰ ਜਿੰਨਾ ਤੱਕ ਮੁੱਖ ਮੰਗਾਂ ਸਾਡੀਆਂ ਨਹੀਂ ਮੰਨਦੀ, ਓਨਾ ਤੱਕ। ਤੁਸੀਂ ਦੇਖਿਆ ਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹਰ ਅਧਿਕਾਰੀ ਜਿਹੜਾ ਵਾ ਰੋਡ ਸ਼ੋਅ ਕਰਦਾ ਨਜ਼ਰ ਆ ਰਿਹਾ ਹੈ। ਤਰਨਤਾਰਨ ਦੇ ਵਿੱਚ ਹਰ ਅਧਿਕਾਰੀ ਜਿਹੜਾ ਵਾ ਸੜਕਾਂ ਦੇ ਉੱਪਰ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਜੇ ਕਿ ਮੇਰੇ ਪਿੱਛੇ ਜਿਹੜੇ ਆ ਅਧਿਕਾਰੀ ਜਿਹੜੇ ਨੇ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤੁਸੀਂ ਦੇਖ ਸਕਦੇ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਟੈਂਕੀ ਦੇ ਉੱਪਰ ਇੱਕ ਨੌਜਵਾਨ ਉੱਪਰ ਚੜਿਆ ਹੋਇਆ ਕਿੰਨੀ ਜਲਦੀ ਜਿਹੜੀ ਆ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ, ਕਿੰਨੀ ਜਲਦੀ ਜਿਹੜਾ ਟੈਂਕੀ ਤੋਂ ਥੱਲੇ ਉਤਰਦਾ ਹੈ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।